ਜੁੜ ਗਏ ਹੋ Satwinder Rajpal Sikhwala YouTube channel ਦੇ ਨਾਲ। ਤੇ ਮੈਂ ਤੁਹਾਨੂੰ ਦਿਖਾ ਰਿਹਾ ਦੋਸਤੋ ਅੱਜ ਧੁੰਦ ਦੇ ਨਜ਼ਾਰੇ। ਕਾਫੀ ਦਿਨਾਂ ਬਾਅਦ ਧੁੰਦ ਪਈ ਹੈ। ਪਹਿਲਾਂ ਮੀਂਹ ਪੈਂਦਾ ਰਿਹਾ ਇੱਕ ਅੱਧਾ ਦਿਨ, ਇੱਕ ਦੋ ਦਿਨ, ਤੇ ਹੁਣ ਜਿਹੜੀ ਧੁੰਦ ਕਾਫੀ ਹੋਈ ਹੋਈ ਹੈ। ਦੇਖ ਸਕਦੇ ਹੋ ਤੁਸੀਂ, ਸੜਕ ਤੇ ਵੀ ਕੁਝ ਨਹੀਂ ਦਿਸਦਾ, ਧੁੰਦ ਹੀ ਧੁੰਦ ਹੈ ਦੂਰ ਤਾਈਂ। ਤੇ ਨਾਲ ਲੱਗਦੇ ਵਾਹਣਾਂ ਦੇ ਵਿੱਚ ਵੀ ਕਾਫੀ ਸਾਰੀ ਧੁੰਦ ਹੈ। ਤੇ ਇੱਧਰ ਜੇ ਤੁਹਾਨੂੰ ਮੈਂ ਦਿਖਾਵਾਂ, ਸੜਕ ਦੇ ਦੂਜੇ ਪਾਸੇ ਵੀ ਕਾਫੀ ਜ਼ਿਆਦਾ ਧੁੰਦ ਪਈ ਹੋਈ ਹੈ। ਦੇਖ ਰਹੇ ਹੋ ਤੁਸੀਂ ਧੁੰਦ ਨੂੰ। ਇੱਧਰਲੇ ਪਾਸੇ ਵੀ ਜੇ ਆਪਾਂ ਤੁਹਾਨੂੰ ਜਾ ਕੇ ਦਿਖਾਵਾਂ ਮੈਂ, ਤੇ ਧੁੰਦ ਕਾਫੀ ਹੈ, ਵਾਹਣਾਂ ਦੇ ਵਿੱਚ ਦਿਸ ਰਹੀ ਦੂਰ ਤਾਈਂ ਧੁੰਦ ਹੀ ਧੁੰਦ। ਕਈ ਦਿਨਾਂ ਬਾਅਦ ਧੁੰਦ ਪਈ ਹੈ। ਸੁਬਾਹ 4 ਕੁ ਵਜੇ ਮੈਂ ਉੱਠਿਆ ਸੀ, ਉਦੋਂ ਧੁੰਦ ਇੰਨੀ ਨਹੀਂ ਸੀਗੀ, ਪਰ ਹੁਣ ਧੁੰਦ ਕਾਫੀ ਪੈ ਗਈ ਆ, ਸ਼ੁਰੂ ਹੋ ਗਈ ਹੈ ਜਾਣੀ ਕਿ। ਉੱਧਰੋਂ ਸੂਰਜ ਦੇਵਤਾ ਹੋਰੀਂ ਵੀ ਜ਼ੋਰ ਮਾਰ ਰਹੇ ਆ ਆਪਦਾ ਚੜ੍ਹਨ ਦਾ, ਪਰ ਹਜੇ ਤੱਕ ਤਾਂ ਬਣਿਆ ਨਹੀਂ ਕੰਮ। ਧੁੰਦ ਦੋਸਤੋ ਵੇਲੇ ਵੇਲੇ ਦੀਆਂ ਸਾਰੀਆਂ ਚੀਜ਼ਾਂ ਹੁੰਦੀਆਂ ਕੁਦਰਤ ਦੇ ਵਿੱਚ ਆਉਂਦੀਆਂ, ਜਿਹੜੀਆਂ ਧੁੰਦ ਨੇ, ਕੋਰੇ ਨੇ, ਮੀਂਹ ਨੇ, ਇਹ ਸਾਰੀਆਂ ਚੀਜ਼ਾਂ ਨੇ ਆਪਦਾ ਟਾਈਮ ਸਿਰ ਪੈਣਾ। ਇਸ ਲਈ ਜੋ ਵੀ ਹੈ ਕੁਦਰਤ ਦੇ ਨਿਜ਼ਾਮ ਦੇ ਵਿੱਚ ਚੱਲਦਾ, ਉਹ ਚੰਗਾ ਹੈ, ਚੰਗਾ ਹੀ ਕਹਿ ਸਕਦੇ ਹਾਂ। ਵੈਸੇ ਧੁੰਦ ਨੁਕਸਾਨਦੇਹ ਹੁੰਦੀ ਹੈ, ਸੜਕ 'ਤੇ ਸਫ਼ਰ ਕਰਦੇ ਹਾਂ, ਆਉਣਾ ਜਾਣਾ ਪੈਂਦਾ, ਮਜਬੂਰੀਆਂ, ਪਰ ਹੈ ਬੜਾ ਔਖਾ। ਧੁੰਦ ਜਦੋਂ ਕਰਦੀ ਹੈ, ਕਈ ਵਾਰ ਨੁਕਸਾਨ ਬਹੁਤ ਜ਼ਿਆਦਾ ਕਰ ਜਾਂਦੀ ਹੈ। ਦੇਖ ਸਕਦੇ ਹੋ ਤੁਸੀਂ ਕਿਸ ਤਰ੍ਹਾਂ ਧੁੰਦ ਪਈ ਹੋਈ ਹੈ, ਦੂਰ ਤੱਕ ਕੁਛ ਨਹੀਂ ਦਿਸਦਾ। ਚੌਂ ਪਾਸੇ ਧੁੰਦ, ਖਾਸ ਕਰਕੇ ਵਾਹਣਾਂ ਦੇ ਵਿੱਚ ਬਹੁਤ ਜ਼ਿਆਦਾ ਧੁੰਦ ਹੈ ਜੋ ਸਾਨੂੰ ਦਿਸ ਰਹੀ ਹੈ। ਦੋਸਤੋ, ਦੇਖ ਰਹੇ ਹੋ ਤੁਸੀਂ ਵੀ ਧੁੰਦ ਸਾਡੇ ਇਲਾਕੇ ਦੇ ਵਿੱਚ ਕਾਫੀ ਹੈ, ਪਰ ਪੰਜਾਬ ਦੇ ਬਹੁਤੇ ਹਿੱਸਿਆਂ ਦੇ ਵਿੱਚ ਧੁੰਦ ਅਜੇ ਨਹੀਂ ਹੈਗੀ ਹੈ। ਜਿਵੇਂ ਕਿ ਦੋਸਤਾਂ ਨੇ ਦੱਸਿਆ ਪਹਿਲਾਂ, ਪਤਾ ਲੱਗਿਆ ਜਿੰਨਾ ਕੁ ਮੈਨੂੰ ਜਾਣਕਾਰੀ ਮਿਲੀ ਹੈ ਕਿ ਧੁੰਦ ਹੋਰ ਕਿਤੇ ਇੰਨੀ ਨਹੀਂ ਹੈਗੀ ਆ। ਦੋਸਤੋ, ਮੇਰੇ ਚੈਨਲ ਨੂੰ, ਸਤਵਿੰਦਰ ਸਿੰਘ ਰਾਜਪਾਲ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜ਼ਰੂਰ, ਤੁਹਾਡੀ ਮਿਹਰਬਾਨੀ ਹੋਊਗੀ। ਹੋਰ ਦੋਸਤਾਂ ਤੋਂ ਵੀ ਸਬਸਕ੍ਰਾਈਬ ਕਰਾ ਦਿਓ।
ਮੈਨੂੰ 1000, 1100 ਬੰਦਾ ਜੇ ਹੋ ਜੇ ਸਬਸਕ੍ਰਿਪਸ਼ਨ ਦੇ ਵਿੱਚ ਤੇ ਇਹ ਚੈਨਲ ਆਪਣੇ ਆਪ ਗਰੋ ਕਰਨ ਲੱਗ ਪਊਗਾ। ਤੁਹਾਡਾ ਬਹੁਤ ਬਹੁਤ ਧੰਨਵਾਦ ਹੋਊਗਾ। ਮੈਂ ਇੱਧਰ ਲੰਘ ਰਿਹਾ ਸੀ ਝਾੜੀਆਂ ਜਿਹੀਆਂ ਦੇ ਵਿੱਚ ਦੀ, ਕੰਡੇ ਫਸੀ ਜਾਂਦੇ ਪੈਰਾਂ ਦੇ ਵਿੱਚ। ਅੱਗੇ ਦੇਖਦਾ, ਤੁਹਾਨੂੰ ਦਿਖਾਉਣਾ ਧੁੰਦ ਦਾ ਹੋਰ ਨਜ਼ਾਰਾ ਖੁੱਲ੍ਹ ਕੇ, ਜਿਹੜਾ ਕਿ ਕਾਫੀ ਜ਼ਿਆਦਾ ਧੁੰਦ ਹੈ। ਸਾਡੇ ਨਾਲ ਵਾਹਣ ਹੈ ਘਰ ਦੇ ਤੇ ਧੁੰਦ ਦੇਖ ਲਓ ਤੁਸੀਂ। ਇੱਧਰੋਂ ਸੂਰਜ ਆਪਦਾ ਜ਼ੋਰ ਮਾਰ ਰਿਹਾ ਚੜ੍ਹਨ ਦੇ ਲਈ। ਦੇਖ ਸਕਦੇ ਹੋ ਤੁਸੀਂ ਧੁੰਦ, ਚਿੱਟੀ ਚਾਦਰ ਫੈਲੀ ਹੋਈ ਹੈ। ਹਵਾ ਨਹੀਂ ਚੱਲਦੀ, ਇੰਨੀ ਬਚਤ ਹੈ, ਨਹੀਂ ਤਾਂ ਠੰਡ ਵੀ ਕਾਫੀ ਹੋਣੀ ਸੀ। ਚੱਲਦੇ ਹਾਂ ਆਪਾਂ ਪਿਛਲੇ ਪਾਸੇ, ਜਿੱਥੇ ਕਿ ਧੁੰਦ ਦੇ ਪੂਰੇ ਗੱਫਿਆਂ ਦੇ ਗੱਫੇ ਪਏ ਆ। ਓਏ ਹੋਏ ਹੋਏ, ਖਤਰਨਾਕ ਰਸਤਾ ਹੈ, ਡਲੇ ਸਿੱਟ ਛੱਡਿਆ ਵਿਚਾਲੇ। ਲੋ ਦੋਸਤੋ, ਦੇਖੋ ਇੱਧਰ ਧੁੰਦ ਕਿੰਨੀ ਜ਼ਿਆਦਾ ਹੈ, ਕੁਛ ਨਹੀਂ ਦਿਸਦਾ ਨੇੜੇ ਤੇੜੇ ਨਾ ਦੂਰ। ਇੱਧਰ ਸੂਰਜ ਦੀ ਲਾਲੀ ਜ਼ਰੂਰ ਦਿਸ ਜਾਂਦੀ ਹੈ, ਸ਼ਾਇਦ ਧੁੱਪ ਨਿਕਲ ਆਊਗੀ ਜਲਦੀ। ਕਾਫੀ ਦਿਨਾਂ ਬਾਅਦ ਧੁੰਦ ਪਈ ਹੈ, ਮੀਂਹ ਪਿਆ, ਪਹਿਲਾਂ ਕੋਰਾ ਪਿਆ ਦੋ ਕੁ ਦਿਨ, ਫਿਰ ਮੀਂਹ ਵੀ ਪਿਆ ਇੱਕ ਦਿਨ, ਤੇ ਉਸ ਤੋਂ ਬਾਅਦ ਅੱਜ ਧੁੰਦ ਕਾਫੀ ਦਿਨਾਂ ਬਾਅਦ ਆਈ ਹੈ। ਦੇਖੋ ਦੋਸਤੋ, ਧੁੰਦ ਕੈਸੀ ਲੱਗ ਰਹੀ ਹੈ। ਮੈਂ ਵੀ ਸੁਬਾਹ ਦਾ ਉੱਠਿਆ, ਮੈਂ ਕਿਹਾ ਚਲੋ ਧੁੰਦ ਦੇ ਦਰਸ਼ਨ ਸਾਰੇ ਦੋਸਤਾਂ ਨੂੰ ਵੀ ਕਰਾ ਦਈਏ। ਸਾਡੇ ਇਲਾਕੇ ਦੇ ਵਿੱਚ ਧੁੰਦ ਪੈ ਰਹੀ ਹੈ, ਤੁਹਾਡੇ ਵੀ ਖਬਰ ਹੈ ਪੈ ਰਹੀ ਹੋਵੇ। ਜੇ ਕਿਤੇ ਪੈ ਰਹੀ ਹੈ ਤਾਂ ਤੁਸੀਂ ਕਮੈਂਟ ਕਰਕੇ ਵੀ ਦੱਸ ਸਕਦੇ ਹੋ। ਕਮੈਂਟ ਮੇਰੇ ਕੋਲ ਪਤਾ ਨਹੀਂ ਕਿਉਂ ਨਹੀਂ ਆ ਰਹੇ, ਕੀ ਚੱਕਰ ਹੈ। ਕਮੈਂਟ ਸ਼ਾਇਦ ਬੰਦ ਹੋਏ ਹੋਏ ਆ, ਕੀ ਚੱਕਰ ਹੈ।
ਜਿਹੜੇ ਦੋਸਤ ਜੁੜੇ ਹੋ, ਮੈਂ ਬੇਨਤੀ ਕਰਦਾ ਹਾਂ ਕਿ ਅਗਾਂਹ ਵੀ ਵੀਡੀਓ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੁਹਾਡਾ ਬਹੁਤ ਬਹੁਤ ਧੰਨਵਾਦ ਹੋਊਗਾ। ਜਿੰਨੇ ਕੁ ਹੋਰ ਦੋਸਤਾਂ ਤੋਂ ਸਬਸਕ੍ਰਾਈਬ ਕਰਾ ਸਕਦੇ ਹੋ, ਜ਼ਰੂਰ ਕਰਾਓ। ਉਹ ਸਾਹਮਣੇ ਸੂਰਜ ਦੇਵਤਾ ਦਰਸ਼ਨ ਹੋ ਗਏ ਉਹਨਾਂ ਦੇ, ਦਿਸ ਰਹੇ ਆ ਕਿੱਕਰਾਂ ਦੇ ਉਤਲੇ ਪਾਸਿਓਂ ਦੀ ਨਿਕਲ ਰਹੇ ਆ। ਇਹਦਾ ਮਤਲਬ ਜਲਦੀ ਧੁੱਪ ਵੀ ਨਿਕਲੂਗੀ, ਮੌਸਮ ਸਾਫ਼ ਹੋ ਜਾਊਗਾ, ਧੁੰਦ ਜ਼ਿਆਦਾ ਦੇਰ ਨਹੀਂ ਰਹਿਣੀ। ਲਓ ਵੀ ਦੋਸਤੋ, ਤੁਹਾਡਾ ਧੰਨਵਾਦ ਸਾਰਿਆਂ ਦਾ, ਬਹੁਤ ਬਹੁਤ ਮਿਹਰਬਾਨੀ ਜਿਹੜੇ ਵੀ ਦੋਸਤ ਲਾਈਵ ਦੇ ਵਿੱਚ ਜੁੜੇ। ਫਿਰ ਬੇਨਤੀ ਕਰਦਾ ਹਾਂ ਕਿ ਮੇਰੇ ਚੈਨਲ ਨੂੰ, ਸਤਵਿੰਦਰ ਸਿੰਘ ਰਾਜਪਾਲ ਚੈਨਲ ਹੈ, ਤੁਸੀਂ ਜਿਹੜੇ ਦੇ ਨਾਲ ਜੁੜੇ ਹੋਏ ਹੋ, ਇਹਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਹੋਰ ਦੋਸਤਾਂ ਨੂੰ ਵੀ ਕਰਾ ਦਿਓ। ਬੇਨਤੀ ਹੈ ਮੇਰੀ, ਮਜਬੂਰੀ ਹੈ। 1000 1100 ਸਬਸਕ੍ਰਾਈਬਰ ਜਦੋਂ ਹੋ ਜਾਊਗਾ, ਫਿਰ ਚੈਨਲ ਆਪੇ ਗਰੋ ਕਰਨ ਲੱਗ ਜਾਊਗਾ। ਓਨਾ ਚਿਰ ਇੱਥੇ ਹੀ ਖੜ੍ਹਾ, ਡਿੱਕਾ ਜਿਹਾ ਲੱਗਿਆ ਖੜ੍ਹਾ। ਧੰਨਵਾਦ ਸਾਰੇ ਦੋਸਤਾਂ ਦਾ, ਧੁੰਦ ਦੇ ਦਰਸ਼ਨ ਕਰਵਾਏ। ਉਮੀਦ ਹੈ ਤੁਹਾਨੂੰ ਚੰਗਾ ਲੱਗਿਆ ਹੋਣਾ। ਬਹੁਤ ਬਹੁਤ ਧੰਨਵਾਦ। ਜਿਉਂਦੇ ਵਸਦੇ ਤੇ ਹਮੇਸ਼ਾ ਹੱਸਦੇ ਰਹੋ। ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਜੁੜੇ ਰਹੋ ਮੇਰੇ ਚੈਨਲ ਦੇ ਨਾਲ। ਸ਼ੁਕਰੀਆ ਦੋਸਤੋ, ਮਿਹਰਬਾਨੀ ਤੁਹਾਡੀ।